ਕਬੀਰ ਸੁੱਤਾ ਕਿਆ ਕਰੇ ਜਾਗ ਰੋਏ ਪੈ ਦੁੱਖ ਜਾਗਾ ਬਸਾ ਗੌਰ ਮੈਂ ਸੋਗਿਓ ਸੋਵੇ ਸੁਖ ਕਬੀਰ ਸੁੱਤਾ ਕਿਆ ਕਰੇ ਕਬੀਰ ਕਹਿੰਦਾ ਮਾਨੋ ਆਪਣੇ ਨੂੰ ਸੁੱਤਾ ਕੀ ਕਰਦਾ ਜਾਗ ਉੱਠ ਜਾਗ ਰੋਏ ਪੈ ਦੁੱਖ ਰੋਏ ਪੈ ਦੁੱਖ ਜੇ ਤੂੰ ਭੈ ਆਉਂਦੀ ਆ ਕਿਉਂ ਆਉਂਦੀ ਤੈਨੂੰ ਭੈ ਕਿਉਂ ਲੱਗਦੀ ਮਰਦ ਤੇ ਕਹਿੰਦਾ ਇਹ ਦੁੱਖ ਰੋ ਸੰਸਾਰ ਦੇ ਪੈਦਾ ਕਾਰਨ ਜਿਹੜਾ ਹੈ ਦੁੱਖ ਉਹ ਹੈ ਪਰਮ ਪਰਮ ਦਾ ਰੋਣਾ ਰੋ ਜਿੰਨਾ ਜਰ ਭੈ ਲੱਗਦੀ ਹੈ ਪਰਮ ਹੈਗਾ ਜਿੰਨਾ ਜਰ ਭਰਵਾਗਾ ਉਹਨਾਂ ਜਰ ਬੋਲੀ ਜਾਂਦੀ ਹੁੰਦਾ ਤੇਰੇ ਅੰਦਰ ਦਾ ਪਰਮ ਤੂੰ ਬੋਲੇਗਾ ਕਿ ਪਰਮ ਥੋੜੀ ਨਾ ਆਸ ਕਰੇਗਾ ਜਿਹਦੇ ਅੰਦਰ ਪਰਮ ਮੋਬਦ ਹੋਏ ਤੇ ਪਰਮ ਦਾ ਨਾਸ ਨਹੀਂ ਕਰ ਸਕਦਾ ਤੂੰ ਆਪਣੇ ਪਰਮ ਨੂੰ ਪਹਿਲਾਂ ਪੈਰੂ ਦੇਖ ਭੈ ਦਾ ਦਾ ਪਤਾ ਲੱਗੂ ਪਰਮ ਦਾ ਵੀ ਪਤਾ ਲੱਗਦਾ ਹੁੰਦਾ ਪੈਦਾ ਪਤਾ ਲੰਦਾ ਸਾਨੂੰ ਪਰਮਾਤਮਾ ਕਿੱਥੇ ਪਤਾ ਲੰਦਾ ਪੈਦਾ ਚਿੰਤਾ ਪੈਦਾ ਹੁੰਦੀ ਹੈ ਪੈਦਾ ਦੁੱਖ ਰੋਪੈ ਕਿਉਂ ਲੱਗਦੀ ਹੈ ਤਾਨੂੰ ਜਾਗ ਰੋਏ ਪੈ ਦੋ ਰੋਏ ਪੈ ਦੁੱਖ ਪੈਦਾ ਦੁੱਖ ਕੀ ਹੈ ਪਰਮ ਤੋ ਜਾਗਾ ਵਸਾ ਗੌਰ ਮੈਂ ਸੁੱਖ ਕਿਉਂ ਸੁੱਖ ਗੌਰ ਮੈਂ ਸੁੱਖ ਕਿਉਂ ਪਾਵੇ ਸੁੱਖ ਜਿਹਦਾ ਵਸਾ ਹੀ ਗੌਰ ਵਿੱਚ ਹੈ ਗੌਰ ਉਹਦੀਆ ਕਬਰ ਪੱਟੀ ਹੋਈ ਕੱਚੀ ਉਹ ਸੁਖਾ ਨਾ ਕਿ ਮੈਂ ਸਮਝੂ ਖਬਰ ਕੜੇ ਬੜੇ ਕਬਰ ਨਾ ਟਾ ਜਾ ਤਗੜਾ ਮੇਂ ਪੈ ਗਿਆ ਝੂਹਾ ਘੜਜ ਬੜਿਆ ਹੋਇਆ ਤਗੜਾ ਪਾ ਗਿਆ ਮੇਂ ਘੜਜ ਪੈ ਗਿਆ ਪਾਣੀ ਪਾਣੀ ਮਤਲਬ ਉਹ ਤਾਂ ਝੂਹਾ ਦਾ ਬਾਹਰ ਈ ਘੜਟ ਹੈ ਜਾ ਫਿਰ ਬਾਹਰ ਤਾਂ ਡਰਦਾ ਹੀ ਬੜਿਆ ਅੰਦਰ ਜਾਂ ਝੂਏ ਖੱਡ ਪਰ ਜਾਂਦੀ ਐ ਸਭ ਵੀ ਬਾਹਰ ਪਾਣੀ ਦੇ ਫਿਰ ਹੁਣ ਪਤਾ ਕਿ ਝੂਏ ਬਾਹਰ ਈ ਹੋਣਗੇ ਹੁਣ ਉਹ ਸੰਭੇ ਉਹਨਾਂ ਨੇ ਖੜਚੋ ਫੜਨਾ ਸਾਬ ਉਹਨਾਂ ਨੂੰ ਬਾਹਰੇ ਮਿਲ ਜੂ ਉਹਦਾ ਅਗਲ ਬਗਲ ਹੋਇਆ ਪਿਆ ਹੁੰਦਾ ਚੂਹਾ ਉੱਥੇ ਖੜਚੋ ਨਿਕਲ ਕੇ ਉਹਦੀ ਸੌਤ ਮਾਰੀ ਹੁੰਦੀ ਹੈ ਉਹ ਵੀ ਸ਼ਿਕਾਰੀ ਵੀ ਬਾਹਰੇ ਹੁੰਦੇ ਨੇ ਜਗਾ ਬਾਸਾ ਘੋਰ ਮੈਂ ਸੋ ਗਿਓ ਸੋਵੇ ਸੁਖ ਸੁਖ ਨਾਲ ਨਹੀਂ ਹੁੰਦੇ ਜਿਹੜੇ ਖੱਡਾਂ ਜਿਹੜੇ ਰਹਿੰਦੇ ਨੇ ਸੁਖ ਦੀ ਨਹੀਂ ਕਿੱਥੇ ਉਹਨਾਂ ਨੂੰ ਚੂਹੇ ਨੂੰ ਸੁਧਦੇ ਨਹੀਂ ਕਿੱਦਾਂ ਖਬਰਾਂ ਕਹੜੇ ਪਾਸ ਜੇ ਚੂਹੇ ਦੇ ਰਾਤ 6 7 ਨਾ ਘਾੜਦੇ ਤੇ 6 7 ਸੱਪ ਦੇ ਹੁਣ ਦੇ ਵੀ ਆਦੇ ਤੋ ਛੁੱਟਦੇ ਜੇ ਸਾਡੇ ਗੇਟ ਜਿਆਦਾ ਨੇ ਤਾਂ ਹਰ ਗੇਟ ਦੇ ਪਹਿਰੇਦਾਰ ਚਾਹੀਦੇ ਖਤਰੇ ਵੀ ਜਿਆਦਾ ਨੇ ਤੇ ਤੁਹਾਡੇ ਘਰ ਨੂੰ ਬਹੁਤ بڑا ਕਿਲਾ ਹੈ ਗੇਟ ਜਿਆਦਾ ਨੇ ਸ਼ਰੂ ਤੇ ਪਹਿਰੇਦਾਰ ਵੀ ਉਹਨੇ ਜਿਆਦਾ ਨੇ ਚਾਹੀਦੇ ਨੇ ਹਰ ਗੇਟ ਤੋਂ ਖਤਰਾ ਹੈ ਇਹ ਹਰ ਗੇੜ ਤੇ ਟਿਕਲ ਸਕਦੇ ਹੋ ਤੁਸੀਂ ਤਾਂ ਹਰ ਗੇੜ ਤੇ ਦੁਸ਼ਮਣ ਵੜ ਵੀ ਸਕਦਾ ਲੋੜ ਪੈਂਦਾ ਤੇ ਤੁਸੀਂ ਹਰ ਗੇੜ ਤੇ ਬਚ ਕੇ ਨਿਕਲ ਸਕਦੇ ਹੋ ਤਾਂ ਹਰ ਗੇੜ ਤੇ ਦੁਸ਼ਮਣ ਵੜ ਵੀ ਸਕਦਾ ਪਹਿਲਾ ਦੋ ਹੀ ਨੇ ਜਿਹਦਾ ਵਾਸਾ ਗੌਰ ਵਿੱਚ ਹੈ ਸੇਫ ਭਾਵੇਂ ਉਹ ਆਪਣੇ ਆਪ ਨੂੰ ਮੰਨਦਾ ਪਰ ਭੈ ਦੇ ਵਿੱਚ ਸੌਂਦਾ ਕੀ ਜਾਕਾ ਵਾਸਾ ਗੌਰ ਮੈਂ ਸੋਖ ਨੋ ਸੋਗ ਸੋਖਦੇ ਨਹੀਂ ਨੇ ਸੰਦਾ ਜਿੰਨਾ ਚਿਰ ਸਰੀਰ ਗੌਰ ਹੈ ਉਨਾ ਚਿਰ ਸੁਖਣਾ ਕਿਵੇਂ ਸੋਜੂ ਚਿੰਤਾ ਦਾ ਰਹਿਣੀ ਹੋ ਰਹਿਣੀ ਇਹ ਮਿੱਟੀ ਦੀ ਗੌਰ ਹੈ ਬਣੀ ਹੋਈ ਕੱਚੀ ਮਿੱਟੀ ਆ ਕੱਚੀ ਦੇ ਬਕਾਰ ਹਾਂਜੀ